ਕਰਾ ਦੇ ਤੇ ਨਜ਼ਾਰਾ ਵੱਜਿਆ। ਸਾਧ ਸੰਗਤ ਜੀ, ਹੁਣੇ ਜਦ ਮੈਂ ਆਉਣ ਡਿਆ ਸਾਂ, ਆਹ ਨਿੱਝਰ ਸਾਹਿਬ ਮੈਨੂੰ ਕਰਾਸ ਕੀਤੀ ਗੱਡੀ 'ਚ। ਆਹੋ, ਬੁੱਲ੍ਹਾਂ ਤੇ ਸਿੱਕਰੀ ਸੀ, ਮੂੰਹ ਮੁਰਝਾਇਆ ਪਿਆ ਸੀ। ਤੇ ਮੈਂ ਮਹਿਸੂਸ ਕੀਤਾ, ਕਿਉਂ ਨਹੀਂ ਭਾਈ, ਅੱਜ ਤੋਂ 2.25 ਸਾਲ ਪਹਿਲਾਂ ਇਸ ਇਲਾਕੇ ਨੇ 30,000 ਦੇ ਵੋਟਾਂ ਦੇ ਫਰਕ ਨਾਲ, ਕੋਈ 27,000, 27,500 ਦੀ ਤਾਂ ਇਕੱਲੀ ਲੀਡ ਹੀ ਦਿੱਤੀ। ਤੇ 27,500 ਦੀ ਜਿਹਦੀ ਲੀਡ ਹੋਵੇ, ਜਿੰਨੀਆਂ ਵੋਟਾਂ ਵਿਰੋਧੀਆਂ ਨੂੰ ਪਈਆਂ, ਓਨੀ ਇਹਨਾਂ ਦਾ ਫਰਕ ਸੀ ਜਿੱਤਣ ਦਾ। ਤੇ ਬੜੀ ਆਸ ਨਾਲ ਲੋਕਾਂ ਨੇ ਵੋਟਾਂ ਪਾਈਆਂ, ਮਗਰ ਮੈਂ ਸਮਝਦਾ ਸਾਰੇ ਆਸਾਂ ਤੇ ਪਾਣੀ ਤਾਂ ਫਿਰਿਆ, ਨਾਲ ਝਾੜੂ ਵੀ ਫਿਰ ਗਿਆ। ਸਾਧ ਸੰਗਤ ਜੀ, ਵੈਸੇ ਤਾਂ ਨਿੱਝਰ ਸਾਹਿਬ, ਡਾਕਟਰ ਸਾਹਿਬ ਨੇ ਮੈਨੂੰ ਲੱਗਦਾ ਜਿੰਨੇ ਵਾਅਦੇ ਕੀਤੇ ਆ, ਦੇਖੋ ਦਿੱਲੀਓਂ ਇੱਕ ਬੰਦਾ ਆਇਆ ਨਿੱਕੂ ਜਿਹਾ, ਆਹ ਨਿੱਕੂ ਜਿਹੇ ਨੇ, ਕਿੰਨਾ ਹੋਣਾ ਕੇਜਰੀਵਾਲ ਦਾ ਕੱਦ? 2.5 ਫੁੱਟ ਹੋਣਾ ਹੈ ਜੀ, 3.5 ਫੁੱਟ। ਚਲੋ
ਮਹਾਰਾਜ, 1.75 ਮੀਟਰ।
1.75 ਮੀਟਰ, ਆਹ ਗੱਲ ਕੀਤੀ। ਸਾਧ ਸੰਗਤ ਜੀ, ਇਹਨੇ ਆ ਕੇ ਤੁਹਾਨੂੰ ਹਰੇਕ ਨੂੰ ਠੱਗ ਕੇ ਗਿਆ। ਆ ਪਹਿਲਾ ਵਾਅਦਾ ਨਿੱਝਰ ਸਾਹਿਬ ਨੇ ਕਿਹਾ ਸੀ ਕਿ ਘਰ ਘਰ ਨੌਕਰੀ ਲਾਵਾਂਗੇ। ਮੈਂ ਤੁਹਾਨੂੰ ਪੁੱਛਣਾ ਚਾਹੁੰਦਾ ਕਿ ਤੁਹਾਡੇ ਚੋਂ ਕਿੰਨਿਆਂ ਨੂੰ ਡਾਕਟਰ ਨਿੱਝਰ ਨੇ ਨੌਕਰੀ ਦੇ ਦਿੱਤੀ?
5-6 ਸਾਲ ਨੌਕਰੀ ਕੀਤੀ, ਕਿਸੇ ਨੂੰ ਨਹੀਂ ਦਿੱਤੀਆਂ। ਮੈਂ 12 ਸਾਲ ਨੌਕਰੀ ਕੀਤੀ, ਕਿਸੇ ਨੇ ਫੇਲ ਕਰਤਾ ਸਾਨੂੰ।
ਮੈਨੂੰ ਲੱਗਦਾ ਜਿਹੜੇ ਬਾਕੀ ਦੇ ਚੁੱਪ ਬੈਠੇ, ਤੁਹਾਨੂੰ ਕਿਤੇ ਲਾ ਤਾਂ ਨਹੀਂ ਗਿਆ ਨੌਕਰੀ?
ਕਿਸੇ ਨੂੰ ਨਹੀਂ ਮਿਲੀ।
ਨੌਕਰੀ ਤਾਂ ਕੀ ਦੇਣੀ ਸੀ। ਆ ਬਾਕੀਆਂ ਨੂੰ ਕਹਿੰਦਾ, ਕਈਆਂ ਨੂੰ ਕਿ ਜਦ ਤੱਕ ਨੌਕਰੀ ਨਹੀਂ ਨਾ ਮਿਲੂ, ਤੁਹਾਨੂੰ 2400 ਰੁਪਈਆ ਹਰ ਮਹੀਨੇ, ਚੜ੍ਹੇ ਮਹੀਨੇ ਬੇਰੋਜ਼ਗਾਰੀ ਭੱਤਾ ਦਊਗਾ ਡਾਕਟਰ ਨਿੱਝਰ ਤੇ ਇਹ ਨਿੱਕੂ। ਜਿਨ੍ਹਾਂ ਜਿਨ੍ਹਾਂ ਨੂੰ ਬੇਰੋਜ਼ਗਾਰੀ ਭੱਤਾ ਮਿਲ ਗਿਆ, ਉਹ ਦੱਸੋ ਮਾੜਾ ਜਿਹਾ ਆਪਦੇ ਨਾਂ।
ਉਹ ਧਾਰੀਵਾਲ ਬੈਂਕ ਕਿੱਥੇ ਗਏ ਆ?
ਮੈਂ ਆਉਣਾ, ਆਉਣਾ। 2400 ਇਹ ਭਰੇ। I tell, okay, I also tell. ਖੜ੍ਹ ਜਾਓ 2 ਮਿੰਟ। 2400 ਰੁਪਏ ਦਾ ਮਤਲਬ ਤੁਸੀਂ ਵੇਖੋ ਕੀ ਹੈ ਕਿ 26 ਮਹੀਨੇ ਬੀਤ ਗਏ ਆ, ਇੱਕ ਇੱਕ ਦੀ ਜੇਬ 'ਚ 62,000 ਰੁਪਈਆ ਡਾਕਟਰ ਨਿੱਝਰ ਨੂੰ ਦੇ ਕੇ ਜਾਣਾ ਚਾਹੀਦਾ। ਤੇ ਜਦੋਂ ਆਊ ਨਾ ਤੁਹਾਡੇ ਕੋਲ, ਇਹ ਫਾਰਮ ਵਿਖਾਇਓ ਤੇ ਸਿੱਧੇ ਕਹਿਓ, ਸਾਡਾ ਹੱਕ ਇੱਥੇ।
ਬਿਕਰਮਜੀਤ ਸਿੰਘ ਮਜੀਠੀਆ
ਤੇ ਜੇ ਹੱਕ ਇੱਥੇ ਨਹੀਂ ਨਾ ਰੱਖਦਾ, ਤੇ ਫਿਰ ਝਾੜੂ ਕਾਹਦੇ ਲਈ ਹੁੰਦਾ?
ਝਾੜੂ
ਝਾੜੂ ਫੇਰਨ ਲਈ ਹੁੰਦਾ, ਗੰਦ ਕੱਢਣ ਲਈ ਹੁੰਦਾ। ਤੇ ਜਿਨ੍ਹਾਂ ਨੇ ਤੁਹਾਡੀ ਜ਼ਿੰਦਗੀ 'ਚ ਝੂਠ ਬੋਲ ਕੇ ਗੰਦ ਪਾਉਣ ਦੀ ਕੋਸ਼ਿਸ਼ ਕੀਤੀ ਹੈ ਨਾ, ਫਿਰ ਉਹਨਾਂ ਨੂੰ ਕੱਢਣ ਦਾ ਸਮਾਂ ਹੈ।
ਇਹ ਆਪ ਜੇਲ੍ਹ ਕੱਟ ਕੇ ਆਏ ਨੇ, ਸਾਨੂੰ ਕੀ ਸਵਾਰਨਾ?
ਆ ਬੱਲੇ। ਜਿਹੜੇ ਜੇਲ੍ਹ ਕੱਟ ਕੇ ਆਉਂਦੇ ਆ ਨਾ, ਜਿਹੜੇ ਜੇਲ੍ਹ 'ਚ ਸ਼ੇਰ ਹੀ ਜਾਂਦੇ ਆ, ਗਿੱਦੜ ਤਾਂ ਬਾਹਰ ਹੀ ਫਿਰਦੇ ਆ। ਐ ਮੁੱਛਾਂ ਨੂੰ ਵੱਟ ਦੇ ਕੇ ਜਾਂਦੇ ਆ ਜੇਲ੍ਹ 'ਚ, ਬਾਹਰ ਤਾਂ ਕੀ ਭਟਕਦੇ ਫਿਰਦੇ ਆ। ਔਰ ਸਾਧ ਸੰਗਤ ਜੀ,
ਉਹਨਾਂ ਦੀ ਸੁਣ ਲਾ।
ਵੱਡੀ ਗੱਲ, ਵੱਡੀ ਗੱਲ ਤੁਸੀਂ ਅਗਲੀ ਸੁਣੋ ਕਿ ਜਿਹੜੀ ਬੇਰੋਜ਼ਗਾਰੀ ਭੱਤੇ ਤੋਂ ਬਾਅਦ ਕਹਿੰਦੇ ਸੀ ਸਾਡੇ ਧੀਆਂ ਭੈਣਾਂ ਨੂੰ ਕਿ ਹਜ਼ਾਰ ਹਜ਼ਾਰ ਰੁਪਈਆ ਤੁਹਾਨੂੰ ਚੜ੍ਹੇ ਮਹੀਨੇ ਦਵਾਂਗੇ, ਕੱਲੀ ਕੱਲੀ ਧੀ ਭੈਣ ਦਾ 26,000 ਰੁਪਈਆ ਦੇਣ ਵਾਲਾ। ਇੱਕ ਘਰ 'ਚ ਜੇ ਤਿੰਨ ਚਾਰ ਦਾਦੀ ਮਾਂ, ਮਾਤਾ, ਨੌ ਰਾਣੀ, ਬੇਟੀ ਹੋਵੇ ਨਾ, ਤੇ ਇੱਕ ਘਰ ਦਾ 1,04,000 ਰੁਪਈਆ ਡਿਊ ਹੈ। ਤੇ ਜਦੋਂ ਨਿੱਝਰ ਸਾਹਿਬ ਆਉਣ ਨਾ, ਤੇ ਕੀ ਕਹਿਣਾ? ਸਾਡਾ ਹੱਕ। ਤੇ ਜੇ ਨਾ ਰੱਖੂ ਫਿਰ ਕੀ ਕਰਨਾ? ਫਿਰ ਡਾਂਗ। ਹਾਏ, ਮੈਨੂੰ ਲੱਗਦਾ ਤੂੰ ਕੇਜਰੀਵਾਲ ਦਾ ਕਲਾਸ ਫੈਲੋ ਆ। ਮੇਰੇ ਵੀਰੋ, ਇਹ ਡਾਂਗ ਤਾਂ ਨਾ ਫੇਰਿਓ, ਉਹਨਾਂ ਦਾ ਚੋਣ ਨਿਸ਼ਾਨ ਹੀ ਫੇਰ ਦਿਓ। ਤੀਜਾ ਵਾਅਦਾ ਕਹਿੰਦੇ 2500 ਪੈਨਸ਼ਨ ਕਰਾਂਗੇ। ਜਿਨ੍ਹਾਂ ਜਿਨ੍ਹਾਂ ਦੀ 2500 ਪੈਨਸ਼ਨ ਲੱਗ ਗਈ, ਮਾੜੇ ਜਿਹੇ ਉਹ ਹੱਥ ਖੜ੍ਹੇ ਕਰ ਦਿਓ।
ਧਾਲੀਵਾਲ ਦੇ ਵਿਆਹ ਨਹੀਂ ਲੱਗੀ, ਧਾਲੀਵਾਲ ਦੇ ਵਿਆਹ ਨਹੀਂ, ਜਿਹੜਾ ਅੰਮ੍ਰਿਤਸਰ ਚ ਆ ਗਿਆ ਵਾ।
ਮੈਂ ਉਸ ਤੇ ਆਉਂਦਾ ਜੀ। ਅਗਲੀ ਗੱਲ, ਕਹਿੰਦੇ 51,000 ਸ਼ਗਨ ਸਕੀਮ ਦਵਾਂਗੇ ਜਿਸ ਦਿਨ ਧੀ ਵਿਆਹੀ ਜਾਊ। ਦੱਸੋ ਕਿਹਨੂੰ ਦਿੱਤੇ? ਬਾਪੂ ਬਾਦਲ ਵੇਲੇ, ਬਾਪੂ ਬਾਦਲ ਵੇਲੇ 30 ਕਿਲੋ ਕਣਕ ਆਉਂਦੀ ਸੀ ਤੇ ਨਾਲ ਦਾਲਾਂ। ਅੱਜ ਦੇ ਹਾਲਾਤ ਕੀ ਬਣੇ ਆ ਕਿ ਕਈਆਂ ਦੇ ਕਾਰਡ ਕੱਟੇ ਗਏ ਤੇ ਜੇ ਕਿਸੇ ਕੋਲ ਰਹਿ ਗਏ ਆ ਤੇ 5 ਕਿਲੋ ਕਣਕ ਆਉਂਦੀ ਹੈ ਸਿਰਫ। ਤੇ ਜਦੋਂ ਆਵੇ ਨਾ ਝਾੜੂ ਵਾਲਾ, ਫਿਰ ਕੀ ਕਹਿਣਾ? ਸਾਡਾ ਹੱਕ ਇੱਥੇ ਹੀ ਰੱਖ। ਆ ਪੁਲਿਸ ਵਾਲੇ ਵੀਰ ਮੇਰੇ ਮਗਰ ਖਲੋਤੇ ਆ, ਇਹ ਪੁਲਿਸ ਵਾਲੇ ਵੀਰਾਂ ਨੂੰ ਪੁੱਛਿਓ ਕਿ ਕਿਸੇ ਨੇ ਇੱਕ ਅੱਧਾ ਪੈਗ ਲਾਇਆ ਹੋਵੇ, ਉਹਦਾ ਤਾਂ ਮਿੰਟੋ ਮਿੰਟ ਹੀ ਫੜ ਕੇ ਥਾਣੇ ਦੇ ਦਿੰਦੇ। ਤੇ ਇਹ ਭਗਵੰਤ ਮਾਨ ਪੌਣੀ ਬੋਤਲ ਸ਼ਰਾਬ ਪੀ ਕੇ ਪੰਜਾਬ ਚਲਾਉਣ ਨੂੰ ਫਿਰਦਾ, ਇਹਨੂੰ ਕਦੋਂ ਫੜ ਕੇ ਅੰਦਰ ਦੇਣਾ ਈ?
ਜਿਹੜਾ ਅੱਜ ਸ਼ਰਾਬ ਪੀ ਕੇ ਪਾਰਲੀਮੈਂਟ ਜਾਵੇ, ਸ਼ਰਾਬ ਪੀ ਕੇ ਵਿਧਾਨ ਸਭਾ ਜਾਵੇ, ਸ਼ਰਾਬ ਪੀ ਕੇ ਗੁਰੂ ਘਰ ਜਾਵੇ, ਸਾਧ ਸੰਗਤ ਜੀ, ਉਹਨੇ ਤੁਹਾਡਾ ਕੀ ਸਵਾਰ ਦੇਣਾ? ਜਿਹੜਾ ਆਪਦੀ ਬੇਟੀ ਦਾ ਨਾ ਬਣਿਆ, ਆਪਦੀ ਮਾਤਾ ਦੀਆਂ ਝੂਠੀਆਂ ਸਹੁੰ ਖਾਣ ਵਾਲਾ, ਕਹਿੰਦੇ ਜਿਹੜਾ ਮਾਂ ਦਾ ਨਹੀਂ, ਉਹ ਕਿਸੇ ਦਾ ਨਹੀਂ। ਔਰ ਜਿਹੜਾ ਮਾਂ ਦਾ ਨਹੀਂ ਬਣਿਆ, ਸਾਧ ਸੰਗਤ ਜੀ, ਉਹਨੇ ਤੁਹਾਡਾ ਕਿੱਥੇ ਬਣ ਜਾਣਾ? ਤੇ ਕੀ ਕਹਿੰਦੇ ਸੀ ਕਿ ਸਕੂਲ ਖੋਲ੍ਹਾਂਗੇ, ਕਾਲਜ ਖੋਲ੍ਹਾਂਗੇ, ਹਸਪਤਾਲ ਖੋਲ੍ਹਾਂਗੇ। ਕਿੰਨੇ ਖੋਲ੍ਹਤੇ ਜੀ? ਸੁਲਤਾਨਵਿੰਡ ਚ ਤਾਂ ਲੀਡ ਹੀ ਬੜੀ ਵੱਡੀ ਸੀ, ਕਿੰਨੇ ਖੋਲ੍ਹਤੇ? ਤੇ ਸ਼ਰਾਬ ਦੇ ਠੇਕੇ ਕਿੰਨੇ ਖੋਲ੍ਹਤੇ? 2500 ਨਵਾਂ ਠੇਕਾ ਖੋਲ੍ਹਤਾ। ਔਰ ਸਾਧ ਸੰਗਤ ਜੀ, ਚਲੋ ਡਾਕਟਰ ਸਾਹਿਬ, ਤੁਸੀਂ ਖੋਲ੍ਹਣਾ ਖੋਲ੍ਹਣਾ ਤਾਂ ਕੀ ਸੀ, ਤੁਸੀਂ ਪੇਸ਼ੇ ਤੋਂ ਡਾਕਟਰ ਹੋ, ਤੁਹਾਡਾ ਕਿਸੇ ਦਾ ਮੁਫਤ ਇਲਾਜ ਹੀ ਕੀਤਾ ਡਾਕਟਰ ਨੇ?
ਇੱਥੇ 10,000 ਲੈਂਦਾ, 50,000 ਕਰਤਾ ਡਾਕਟਰ ਨੇ।
ਬੱਲੇ ਤੇਰੇ।
ਮੂੰਹ ਬੋਲਦਾ ਨਹੀਂ ਕਿਸੇ ਨਾਲ।
ਹਾਏ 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 ਹਾਏ। ਤੇ ਤੁਹਾਡਾ ਕੰਮ ਹੀ ਸੌਖਾ ਕਰ ਗਿਆ। ਜਦੋਂ ਸਿੱਧੇ ਮੂੰਹ ਬੋਲਦਾ ਨਹੀਂ, ਤੁਸੀਂ ਵੀ ਮੂੰਹ ਸਿੱਧਾ ਕਰਕੇ ਵੋਟ ਤੱਕੜੀ ਨੂੰ ਪਾਇਓ। ਜਦੋਂ ਮਾੜੀ ਮੋਟੀ ਅੱਜ ਤੱਕੜੀ ਅੱਗੇ ਟੀ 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 ਕਰਾਈ ਤੇ ਡਾਕਟਰ ਦੀ ਤੇ ਜਿਹੜੇ ਝਾੜੂ ਤੇ ਗਏ ਉਹਨਾਂ ਦੀ ਪੀ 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 ਹੋ ਜਾਣੀ। ਭਰਾਵੋ, ਆ ਵਧੀਆ ਗੱਲ ਕੀਤੀ ਇਹਨੇ, ਮੇਰੇ ਵੀਰ ਨੇ।
ਤੇ ਮਜੀਠੀਆ ਸਾਹਿਬ, ਤੁਹਾਡੇ ਨਾਲ ਰਿਕੁਐਸਟ ਕਰਦਾ ਵਾਂ।
ਹਾਂਜੀ।
ਇਹ ਭਈਆ ਤੇ ਕੁੱਤਾ ਇੱਕੋ ਨਸਲ ਹੁੰਦੇ ਆ।
ਕੀ?
ਭਈਆ ਤੇ ਕੁੱਤਾ ਇੱਕੋ ਨਸਲ ਹੁੰਦੇ ਆ।
ਉਹ ਨਾ ਭਾਈ, ਆਪਾਂ ਨਹੀਂ ਕਿਸੇ ਨੂੰ ਮਾੜਾ ਮੂੜਾ ਬੋਲਣਾ। ਵੇਖੋ ਤੇ ਉਹਨੇ ਗੱਲ ਵਧੀਆ ਕਰਤੀ।
ਕਰਦਾ ਮੈਂ ਸਰ।
ਉਹਨੇ ਕਹਿ ਦਿੱਤਾ, ਜਿਹੜਾ ਆਪ ਜੇਲ੍ਹ 'ਚ, ਉਹਨੇ ਸਾਡਾ ਕੀ ਸਵਾਰ ਦੇਣਾ? ਉਹ ਤਾਂ ਜੇਲ੍ਹ 'ਚ ਬਹਿ ਕੇ ਕਹਿੰਦਾ, ਮੈਨੂੰ ਅੰਬ ਖਵਾਓ, ਮੈਨੂੰ ਖੰਡ ਖਵਾਓ, ਮੈਨੂੰ ਆਈਸਕ੍ਰੀਮ ਖਵਾਓ। ਉਹਨੂੰ ਪੁੱਛ ਮਾਮਾ ਹੀਰ ਦਿਆ, ਤੂੰ ਵਿਆਹ ਤੇ ਗਿਆ ਉੱਥੇ ਕਿ? ਮੈਂ ਹੈਰਾਨ ਹੁੰਨਾ ਇਹੋ ਜਿਹਾ ਬੰਦਾ। 2.5 ਸਾਲ ਤੁਹਾਨੂੰ ਝੂਠ ਬੋਲਣ ਤੋਂ ਸਿਵਾਏ ਕੁਛ ਨਹੀਂ ਕੀਤਾ। ਔਰ ਜਿਹੜਾ ਬੰਦਾ ਇਹ ਦਸਤਾਰ ਦਾ ਸਤਿਕਾਰ ਨਾ ਕਰੇ, ਉਹਨੇ ਕਦੇ ਤੁਹਾਡਾ ਸਤਿਕਾਰ ਨਹੀਂ ਕਰਨਾ। ਜੋ ਕੇਜਰੀਵਾਲ ਕਰਦਾ, ਜੋ ਭਗਵੰਤ ਮਾਨ ਕਰਦਾ, ਇਹਨਾਂ ਦੇ ਵਜ਼ੀਰ ਕਈ ਡਰ ਦੇ ਮਾਰੇ ਉੱਥੇ ਪਠਾਨਕੋਟ ਹੀ ਨਹੀਂ ਜਾਂਦੇ। ਮੈਂ ਕਈਆਂ ਨੂੰ ਪੁੱਛ ਲਿਆ, ਕਿਉਂ ਨਹੀਂ ਜਾਂਦੇ ਭਾਈ ਪਠਾਨਕੋਟ? ਕਹਿੰਦੇ ਉੱਥੇ ਕਟਾਰੂ ਚੱਕ ਰਹਿੰਦਾ। ਸੁਣਿਆ ਕਟਾਰੂ ਚੱਕ ਦਾ? ਬੜਾ ਖਤਰਨਾਕ ਬੰਦਾ, ਨਾ ਹੀ ਸੁਣੋ ਤੇ ਚੰਗਾ। ਇਹਨਾਂ ਦੇ ਵਜ਼ੀਰਾਂ ਦੇ ਜੋ ਕਾਰਨਾਮੇ ਨੇ, ਉਹ ਇੱਥੇ ਸਟੇਜ ਤੋਂ ਦੱਸੇ ਨਹੀਂ ਜਾ ਸਕਦੇ। ਕੀ ਇਹ ਬਦਲਾਵ ਹੈ? ਕਿਸੇ ਗਰੀਬ ਦੇ ਅੱਜ ਮਹਿੰਗਾਈ ਦੀ ਵੱਡੀ ਮਾਰ ਝੇਲ ਰਹੇ ਆ, ਮਗਰ ਜੇ ਸਰਕਾਰ ਨੇ ਕਿਸੇ ਇੱਕ ਦਾ ਵੀ ਕਰਜ਼ਾ ਮਾਫ ਕੀਤਾ ਹੋ। ਇਸ ਲਈ ਮੇਰੋ ਵੀਰੋ, ਨਾ ਤਾਂ ਵਿਕਾਸ ਹੁੰਦਾ ਹੈ, ਨਾ ਲੋਕ ਭਲਾਈ ਸਕੀਮਾਂ ਮਿਲਦੀਆਂ ਨੇ, ਨਾ ਕਿਸੇ ਸਕੂਲ ਦੇ ਵਜ਼ੀਫੇ ਆਉਂਦੇ ਆ। ਹਰ ਤਰੀਕੇ ਨਾਲ ਅੱਜ ਗਰੀਬ ਨੂੰ ਪੀਸਣ ਦਾ ਕੰਮ ਕੀਤਾ ਜਾ ਰਿਹਾ, ਸਹੂਲਤ ਕੋਈ ਨਹੀਂ। 10 ਸਾਲ ਮੋਦੀ ਦੀ ਸਰਕਾਰ ਚੱਲੀ ਹੈ ਦਿੱਲੀ 'ਚ, 10 ਸਾਲਾਂ 'ਚ ਰਸੋਈ ਗੈਸ ਦਾ ਸਿਲੰਡਰ 400 ਤੋਂ 1100 ਤੇ ਹੋ ਗਿਆ, ਪੈਟਰੋਲ 50 ਰੁਪਏ ਤੋਂ 100 ਤੇ ਪਹੁੰਚ ਗਿਆ, ਡੀਜ਼ਲ 40 ਤੋਂ 86 ਹੋ ਗਿਆ, ਮਗਰ ਕੀ ਕਿਸੇ ਨੂੰ ਰੋਜ਼ਗਾਰ ਦਿੱਤਾ? ਨਹੀਂ। ਇਸ ਲਈ ਮੇਰੇ ਵੀਰੋ, ਇਹ ਵਿਕਾਸ ਜਿਹਨੇ ਵੱਡੇ ਪੱਧਰ ਤੇ ਕਰਾਇਆ, ਉਹ ਅਨਿਲ ਜੋਸ਼ੀ ਵੀਰ ਖਲੋਤਾ, ਚੋਣ ਨਿਸ਼ਾਨ ਤੱਕੜੀ ਆ। ਤੁਸੀਂ ਸਾਰਿਆਂ ਨੇ ਪਾਰਟੀ ਪੱਧਰਾਂ ਤੋਂ ਉੱਤੇ ਉੱਠ ਕੇ, ਤਗੜੇ ਹੋ ਕੇ, ਜੇ ਫੈਸਲਾ ਸਹੀ ਹੋਊਗਾ, ਕਿਉਂਕਿ ਸਰਕਾਰਾਂ ਤਾਂ ਦੋ ਬਣਦੀਆਂ ਨੇ ਔਰ ਤੁਹਾਡੀ ਕੀਮਤੀ ਵੋਟ ਦੋ ਹੀ ਨੇ, ਇੱਕ ਉਹ ਜਿਹੜੀ ਸੂਬੇ ਦੀ ਸਰਕਾਰ ਬਣਾਵੇ ਔਰ ਇੱਕ ਵੋਟ ਉਹ ਜਿਹੜੀ ਦੇਸ਼ ਦੀ ਸਰਕਾਰ ਬਣਾਵੇ। ਸੂਬੇ ਦੀ ਤਾਂ ਬਣਾ ਕੇ ਨੁਕਸਾਨ ਕਰਾ ਲਿਆ, ਦੇਸ਼ ਦੀ ਸਰਕਾਰ ਦੀ ਗਲਤੀ ਕਰਕੇ ਇਹੋ ਜਿਹਾ ਨੁਕਸਾਨ ਨਾ ਕਰਾ ਲਈਏ ਕਿ ਮੁੜ ਕੇ ਫੇਰ ਸਾਡੀ ਕੋਈ ਬਾਤ ਨਾ ਪੁੱਛੇ। ਇਸ ਲਈ ਇਸ ਆਸ ਨਾਲ, ਇਸ ਉਮੀਦ ਨਾਲ ਕਿ ਤੁਸੀਂ ਸੁਲਤਾਨਵਿੰਡ ਪਿੰਡ ਪਹਿਰਾ ਲਾ ਕੇ ਰੱਖੋਗੇ। ਕੀ ਲਾ ਕੇ ਰੱਖੋਗੇ? ਪਹਿਰਾ ਲਾ ਕੇ ਰੱਖੋਗੇ, ਕਿੱਲੀ ਨੱਪ ਕੇ ਰੱਖੋਗੇ। ਫੱਟੇ ਚੱਕ ਦਿਓ, ਕਿੱਲੀ ਨੱਪ ਦਿਓ ਤੇ ਜੋਸ਼ੀ ਦੀ ਕਰਾ ਦਿਓ ਬੱਲੇ ਬੱਲੇ। ਚੋਣ ਨਿਸ਼ਾਨ, ਚੋਣ ਨਿਸ਼ਾਨ।
ਠੀਕ ਨਹੀਂ ਤੁਸੀਂ ਪਵਾਏ ਆ।
ਤੇ ਜਦੋਂ ਆਊ, ਜਦੋਂ ਝਾੜੂ ਆਊ ਤੇ ਕਿੱਥੇ ਫੇਰਨਾ ਈ?
ਇਹ ਝਾੜੂ ਫਿਰ ਗਿਆ ਸਾਨੂੰ।
ਹੈਂ?
ਸੀਵਰ ਪਾਏ ਬਾਦਲ ਸਾਹਿਬ ਨੇ।
ਸਾਧ ਸੰਗਤ ਜੀ, ਚੰਗੇ ਅੱਜ ਦੇ ਜ਼ਮਾਨੇ 'ਚ ਪਹਿਲੀ ਵਾਰੀ ਵੇਖਿਆ, ਲੋਕ ਗਲ 'ਚ ਤਗਮਾ ਪਾਉਂਦੇ ਆ, ਮੈਡਲ ਪਾਉਂਦੇ ਆ। ਇਹ ਏਡੇ ਬੇਸ਼ਰਮ ਨੇ, ਚੰਗੇ ਭਲੇ ਲੋਕ ਗਲਾਂ 'ਚ ਲੋਕਾਂ ਦੇ ਝਾੜੂ ਪਾਉਣ ਨੂੰ ਫਿਰਦੇ। ਦੱਸੋ, ਝਾੜੂ ਗਲ 'ਚ ਪਾਉਣ ਵਾਲੀ ਚੀਜ਼ ਹੈ? ਮੇਰਾ ਵੀਰ, ਆਹ ਸੁਲਤਾਨਵਿੰਡ ਇਲਾਕੇ ਦਾ ਜੋ ਹਾਲਾਤ ਸੀ, ਤੁਸੀਂ ਜਾਣਦੇ ਹੋ ਕਿਵੇਂ 250-300 ਕਰੋੜ ਖਰਚ ਕਰਕੇ।
ਤੁਸੀਂ ਕੀਤਾ ਵਾ ਮਜੀਠੀਆ ਸਾਹਿਬ।
ਜਨਾਬ, ਅੰਗਰੇਜ਼ੀ 'ਚ ਦੱਸੋ ਇੱਕ ਵਾਰੀ।
No mind, I can speak some English, sir.
ਆਏ ਬੱਲੇ। ਇਹ ਡਾਕਟਰ ਨਿੱਝਰ ਨਾਲੋਂ ਤਾਂ ਤੁਹਾਨੂੰ ਵੋਟਾਂ ਪਾਈਆਂ ਹੁੰਦੀਆਂ ਤਾਂ ਭਲਾ ਹੋ ਜਾਣਾ ਸੀ। ਜਿੰਨਾ ਡਾਕਟਰ ਨੇ ਕੁੰਡਾ ਕਰਤਾ, ਮੈਨੂੰ ਲੱਗਦਾ ਕੋਈ ਕਰ ਹੀ ਨਹੀਂ ਸਕਦਾ। ਹੁਣ ਇੱਕ ਹੋਰ ਰਲ ਗਿਆ ਉਹਦੇ ਨਾਲ। ਚਲੋ, ਉਹਦੇ ਬਾਰੇ ਮੈਂ ਘੱਟ ਹੀ ਕਵਾਂ, ਐਵੇਂ ਉਹਨੂੰ ਬੀਪੀ ਹਿੱਲ ਜਾਂਦਾ ਉਹਦਾ, ਕਿਤੇ ਨਾੜੀ ਨੂੜੀ ਦਾ ਕੋਈ ਨੁਕਸਾਨ ਹੋ ਗਿਆ, ਫਿਰ ਮਜੀਠੀਆ ਜ਼ਿੰਮੇਵਾਰ ਹੋ ਜਾਊਗਾ। ਇਸ ਲਈ ਭਰਾ, ਅਸੀਂ ਤਾਂ ਸੁੱਖ ਮੰਗਣ ਵਾਲੇ ਲੋਕ ਆ, ਤੁਹਾਨੂੰ ਤਾਂ ਇਹ ਬੇਨਤੀ ਕਰਾਂਗੇ ਕਿ ਸਵਾਰੀ ਆਪਣੇ ਸਮਾਨ ਲਈ ਆਪ ਜ਼ਿੰਮੇਵਾਰ ਹੈ। ਫੈਸਲਾ ਚੰਗਾ ਕਰੋ, ਫੈਸਲਾ ਉਹ ਕਰੋ ਜਿਹੜਾ ਇਲਾਕੇ ਦੇ ਵਿਕਾਸ ਦਾ ਕੰਮ ਕਰੇ, ਇਲਾਕੇ ਦਾ ਭਲੇ ਦਾ ਕੰਮ ਕਰੇ। ਔਰ ਗੱਲ ਬੜੀ ਵਧੀਆ ਕੀਤੀ ਆ ਕਿ ਜਿਹੜਾ ਨਿੱਕੂ ਆਪ ਜੇਲ੍ਹ 'ਚ ਦਿੱਤਾ, ਉਹਨੇ ਤੁਹਾਡਾ ਕੀ ਸਵਾਰ ਦੇਣਾ?
ਸਾਡਾ ਨਹੀਂ ਕੋਈ ਸਵਾਰਨਾ, ਤੁਹਾਡੇ ਰਾਜ 'ਚ ਅਸੀਂ ਬੜੀ ਰਾਜ ਕੀਤਾ।
ਕੋਈ ਨਾ, ਤੂੰ ਰਾਜ ਲਿਆ, ਫੇਰ ਬੰਬ ਬੁਲਾ ਦਿਆਂਗੇ।
ਜੈਕਾਰ ਮਹਾਰਾਜ।
ਬਹੁਤ ਧੰਨਵਾਦ। ਚੋਣ ਨਿਸ਼ਾਨ ਤੱਕੜੀ। ਚੋਣ ਨਿਸ਼ਾਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।